ਚੜ੍ਹਦੀ ਜਵਾਨੀ ਕਿਹੜੇ ਰਾਹੇ ਪੈ ਗਈ, ਸੰਗ ਤੇ ਸ਼ਰਮ ਅੱਖਾਂ 'ਚ ਨਾ ਰਹਿ ਗਈ। ਚੁੱਪ ਹੀ ਭਲੀ ਆ ਸੱਚੀ ਇਸ ਵਿਸ਼ੇ ਤੇ, ਚਿੱਤ ਕਰੇ ਖਾ ਲਈਏ ਜੀ ਪੁੜੀ ਜ਼ਹਿਰ ਦੀ। ਗੁਰਸਿੱਖ ਸਾਰਾ ਪਰਿਵਾਰ ਆਖਦੇ, ਧੀ ਦੇ ਨਾ ਸਿਰ ਉੱਤੇ ਚੁੰਨੀ ਠਹਿਰਦੀ। ਗੁਰਸਿੱਖ ਸਾਰਾ ਪਰਿਵਾਰ ਆਖਦੇ, ਧੀ ਦੇ ਨਾ ਸਿਰ ਉੱਤੇ ਚੁੰਨੀ ਠਹਿਰਦੀ। ਬੋਲਿਆ ਜੇ ਸੱਚ ਬੜੇ ਦੰਗੇ ਹੋਣਗੇ, ਧਰਮ ਦੇ ਨਾਂ ਤੇ ਬੜੇ ਪੰਗੇ ਹੋਣਗੇ। ਇੱਕ ਦੂਜੇ ਤਾਈਂ ਦਿੰਦੇ ਮਾਰ ਪਲਾਂ 'ਚ, ਲਹੂ ਨਾਲ ਹੱਥ ਇੱਥੇ ਰੰਗੇ ਹੋਣਗੇ। ਸਾਧਾਂ ਦੇ ਬਾਣੇ 'ਚ ਹੁਣ ਚੋਰ ਬੈਠੇ ਨੇ, ਕੰਬਦੀ ਕਲਮ ਮੇਰੀ ਸੱਚ ਲਿਖਦੇ। ਧਰਮ ਬਣਾ ਲਿਆ ਵਪਾਰ ਲੋਕਾਂ ਨੇ, ਗੁਰੂ ਘਰਾਂ ਵਿੱਚ ਹੁਣ ਪਾਠ ਵਿਕਦੇ। ਧਰਮ ਬਣਾ ਲਿਆ ਵਪਾਰ ਲੋਕਾਂ ਨੇ, ਗੁਰੂ ਘਰਾਂ ਵਿੱਚ ਹੁਣ ਪਾਠ ਵਿਕਦੇ। ਗੁਰੂ ਘਰਾਂ ਵਿੱਚ ਹੁਣ ਪਾਠ ਵਿਕਦੇ।